Sree Sain Dhoop Dheep Ghrith Saaj Aarathee ਵਾਰਨੇ ਜਾਉ ਕਮਲਾਪਤੀ। Mangalaa Hari Mangalaa ਨਿਤ ਮੰਗਲ ਰਾਜਾ ਰਾਮ ਰਾਏ ਕੋ। ਰਹਾਉ। ਊਤਮ ਦੀਰਾ ਨਿਰਮਲ ਬਾਤੀ। ਤੁਹੀ ਨਿਰੰਜਨ ਕਮਲਾ ਪਾਤੀ। ਰਾਮਾ ਭਗਤੀ ਰਾਮਾਨੰਦ ਜਾਨੈ। ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਤਾਰ ਗੋਬਿੰਦੇ। ਸੈਣ ਭਣੈ ਭਜ ਪਰਮਾਨੰਦੈ। ਸ੍ਰੀ ਸੈਣ ਜੀ Dhhoop Dheep Ghrith Saaj Aarti ਵਾਰਨੇ ਜਾਉ ਕਮਲਾਪਤੀ।
ਧੂਪ ਦੀਪ ਘ੍ਰਿਤ ਸਾਜੀ ਆਰਤੀ, ਸਾਜ ਨਹੀਂ ਹੈ ਸਾਜੀ ਹੋਣੀ। ਧੂਪ ਜਗਾਈ, ਦੀਵਾ ਲਿਆ, ਘਿਓ ਲਿਆ, ਇਸ ਤਰੀਕੇ ਨਾਲ ਆਰਤੀ ਵਾਲਾ ਉਹ ਜਿਹੜਾ ਸੀਗਾ ਸੌਦਾ ਕੰਪਲੀਟ ਕਰ ਲਿਆ ਇੱਕ ਥਾਲ 'ਚ ਪਾ ਕੇ।
ਵਾਰਨੇ ਜਾਉ ਕਮਲਾਪਤੀ।
ਵਾਰਨੇ ਜਾਉ ਕਮਲਾਪਤੀ, ਹੇ ਕਮਲਾਪਤੀ ਮੈਂ ਤੇਰੇ ਤੇ ਕੁਰਬਾਨ ਹਾਂ। ਹਾਂਜੀ। Mangalaa Har Mangalaa ਹੇ ਹਰ, ਹੇ ਹਰ, ਇਹ ਤੇਰੀ ਆਰਤੀ ਜਦੋਂ ਮੈਂ ਕੀਤੀ, ਇਸ ਤਰੀਕੇ ਨਾਲ ਤਿਆਰੀ ਕੀਤੀ, ਤਾਂ ਮੇਰੇ ਹਿਰਦੇ ਵਿੱਚ ਮੰਗਲ ਖੁਸ਼ੀ ਪ੍ਰਾਪਤ ਹੋ ਗਈ।
Mangalaa Har Mangalaa ਨਿਤ ਮੰਗਲ ਰਾਜਾ ਰਾਮ ਰਾਏ ਕੋ।
ਮੰਗਲ ਕਹਿੰਦੇ ਨੇ ਖੁਸ਼ੀ, ਜਿਵੇਂ ਬਹੁਤ ਖੁਸ਼ੀ ਦਾ ਕੋਈ ਦਿਨ ਹੁੰਦਾ, ਇਹੋ ਜਿਹਾ ਦਿਨ ਹੋਇਆ ਬਈ ਕੁਛ ਪ੍ਰਾਪਤੀ ਹੋਊ ਅੱਜ, ਜਿਵੇਂ ਅੱਜੇ ਕੋਈ ਉਹ ਪ੍ਰਾਪਤੀ ਹੋਣੀ ਹੈ ਜਿਹੜੀ ਕਦੇ ਹੋਈ ਓ ਨਹੀਂ। ਇਸ ਖੁਸ਼ੀ ਦੇ ਵਿੱਚ ਆਰਤੀ ਕੀਤੀ। ਇਹ ਤਾਂ ਹੋ ਗਈ ਬਾਹਰਲੀ ਆਰਤੀ। ਹਾਂ,
ਨਿਤ ਮੰਗਲ ਰਾਜਾ ਰਾਮ ਰਾਏ ਕੋ।
ਜਿਹੜਾ ਰਾਜਾ ਰਾਮ ਰਾਏ ਆ ਉਹਦਾ ਮੰਗਲ ਤਾਂ ਮੈਂ ਨਿੱਤ ਹੀ ਕਰਦਾ, ਉਹਦੀ ਉਹਦੀ ਮਤਲਬ ਹੈ ਵਡਿਆਈ। ਮੰਗਲ ਅਸਲ ਦੇ ਵਿੱਚ ਖੁਸ਼ੀ ਦੇ ਗੀਤ ਗਾਉਣ ਨੂੰ ਮੰਗਲ ਕਹਿੰਦੇ ਨੇ। ਤੇਰਾ ਜਿਹੜਾ ਜਸ ਕਰਨਾ, ਮੰਗਲ ਕਰਨਾ, ਇਹ ਤਾਂ ਮੈਂ ਹਮੇਸ਼ਾ ਹੀ ਕਰਦਾ। ਨਿੱਤ ਮੰਗਲ ਰਾਜਾ ਰਾਮ ਰਾਏ ਕੋ, ਇਸ ਰਾਜਾ ਰਾਮ ਰਾਏ ਤੇ ਮੰਗਲ ਤਾਂ ਹਰ ਵਕਤ, ਨਿੱਤ ਦਾ ਮਤਲਬ ਹਰ ਵਕਤ ਹੁੰਦਾ, ਰੋਜ਼ ਨਹੀਂ ਹੁੰਦਾ, ਹਰ ਸਮੇਂ। ਅਨਿੱਤ ਹੁੰਦਾ ਖਤਮ, ਹਮੇਸ਼ਾ ਵਾਸਤੇ ਖਤਮ। ਅਨਿੱਤ, ਨਿੱਤ ਹਮੇਸ਼ਾ ਲਗਾਤਾਰ। ਹਾਂਜੀ,
Dhhoop Dheep Ghrith Saaj Aarti ਵਾਰਨੇ ਜਾਉ ਕਮਲਾਪਤੀ।
ਹਾਂ, ਇਹ ਧੂਪ ਜਿਹੜੀ ਹੈ, ਧੂਪ ਮਲ ਆਨ ਲੋ ਪਵਨ ਚਬਰੋ ਕਰੈ ਸਗਲ ਬਨ ਰਾਏ ਫੁੱਲੰਤ ਜੋਤੀ, ਇਹਦੇ ਗਾਹਾਂ ਵਿਆਖਿਆ ਕੀਤੀ ਹੋਈ ਹੈ।
ਕਿਤੇ ਹੋਰ ਹੈ ਤਤ ਤੇਲ ਗਾਹਾਂ ਵੀ ਪੜ੍ਹ, ਤਤ ਤੇਲ ਨਾਮ ਕੀਆ ਬਾਤੀ।
ਊਤਮ ਦੀਅਰਾ ਨਿਰਮਲ ਬਾਤੀ।
ਇੱਥੇ ਉੱਤਮ ਦੀਅਰਾ ਨਿਰਮਲ ਬਾਤੀ ਹੈ। ਜਿੱਥੇ ਨਿਰਮਲ ਬੱਤੀ ਹੋਵੇ, ਜੋਤ ਹੋਵੇ, ਨਿਰਮਲ ਗੱਲ ਨਿਕਲੇ ਮੂੰਹ ਚੋਂ। ਬਾਤੀ ਜਿਹੜੀ ਲਫ਼ਜ਼ ਹੈ ਉਹ ਗੱਲਬਾਤ ਵਾਸਤੇ ਆਇਆ ਹੈ, ਬਾਤ। ਜਿਹੜਾ ਹਿਰਦਾ ਉੱਤਮ ਦੀਅਰਾ ਹੋਵੇ ਉਹਦੇ 'ਚ ਬਾਤੀ ਬਾਤੀ ਵੀ ਨਿਰਮਲ ਹੋਵੇ।
ਊਤਮ ਦੀਅਰਾ।
ਹੁਣ ਬਾਤੀ ਨਿਰਮਲ ਹੋਵੇ ਚਾਹੇ ਨਾ ਹੋਵੇ, ਜੇ ਆਪਾਂ ਘਿਓ ਦਾ ਦੀਵਾ ਜਾਲੀਏ ਤਾਂ ਲਾਈਟ ਤਾਂ ਉਹੀ ਜਿਹੀ ਨਿਕਲਣੀ ਉਹ 'ਚੋਂ। ਉੱਤਮ ਦੀਅਰਾ ਕੀ ਹੋਊਗਾ? ਦੀਅਰਾ ਚਾਹੇ ਦੀਵਾ ਕਿਸੇ ਦਾ ਹੀ ਹੋਵੇ, ਚਾਹੇ ਮਿੱਟੀ ਦਾ ਹੋਵੇ, ਚਾਹੇ ਆਟੇ ਦਾ ਹੋਵੇ, ਚਾਹੇ ਸੋਨੇ ਦਾ ਹੋਵੇ, ਚਾਹੇ ਚਾਂਦੀ ਦਾ ਹੋਵੇ, ਚਾਹੇ ਤਾਂਬੇ ਦਾ ਹੋਵੇ, ਚਾਹੇ ਪਿੱਤਲ ਦਾ ਹੋਵੇ, ਚਾਹੇ ਲੋਹੇ ਦਾ ਹੋਵੇ, ਇਹਦੇ ਨਾਲ ਉੱਤਮ ਦੀਰੇ ਦੇ ਨਿਰਮਲ ਬਾਤੀ ਨਾਲ ਜੋਤ ਦਾ ਕੀ ਸੰਬੰਧ? ਬਾਹਰਲੀ ਜੋਤ ਦੀ ਤਾਂ ਮਤਲਬ ਕੋਈ ਗੱਲ ਹੈ ਨਹੀਂ, ਇਹ ਅੰਦਰਲੀ ਜੋਤ ਹੈ, ਅੰਦਰ ਹੀ ਦੀਵਾ। ਹੁਣ ਹਿਰਦਾ ਦੀਵਾ, ਜੇ ਹਿਰਦਾ ਨਿਰਮਲ ਹੈ, ਜੇ ਮਨ ਨਿਰਮਲ ਹੈ, ਹਿਰਦਾ ਬਣੇ ਹੁੰਦਾ ਮਨ ਦੇ ਅੰਦਰਲੀ ਸਪੇਸ ਦਾ ਨਾਮ ਹਿਰਦਾ, ਮਨ ਦੇ ਅੰਦਰ ਜੋ ਜਗ੍ਹਾ, ਜੇ ਮਨ ਦੇ ਅੰਦਰ ਕਪਟ ਹੈ, ਲੋਭ ਹੈ, ਮੋਹ ਹੈ, ਝੂਠ ਹੈ, ਔਗਣ ਨੇ, ਉਹ ਦੀਰਾ ਉੱਤਮ ਨਹੀਂ ਹੈ, ਉਹ ਮਨ ਉੱਤਮ ਨਹੀਂ ਹੈ, ਤੇ ਉਹਦੇ ਚੋਂ ਗੱਲ ਵੀ ਉੱਤਮ ਨਹੀਂ ਨਿਕਲ ਸਕਦੀ। ਜੋ ਬਾਣੀ ਉਚਾਰੂਗਾ, ਜੋ ਬੋਲੂਗਾ, ਉੱਤਮ ਨਹੀਂ ਹੋ ਸਕਦੀ, ਸੱਚੀ ਬਾਣੀ ਨਹੀਂ ਹੋ ਸਕਦੀ, ਸੱਚ ਦਾ ਗਿਆਨ ਨਹੀਂ ਕਰਾ ਸਕਦਾ, ਸਭ ਦੇ ਭਲੇ ਵਾਲੀ ਗੱਲ ਨਹੀਂ ਹੋ ਸਕਦੀ। ਉਹ ਉਹ ਸਵਾਰਥ ਦੀ ਗੱਲ ਹੋਊਗੀ, ਕ੍ਰੋਧ ਦੀ ਗੱਲ ਵੀ ਹੋ ਸਕਦੀ ਹੈ, ਮੋਹ ਦੀ ਗੱਲ ਵੀ ਹੋ ਸਕਦੀ ਹੈ, ਲੋਭ ਦੀ ਗੱਲ ਵੀ ਹੋ ਸਕਦੀ ਹੈ। ਔਗਣਾਂ ਦੀ ਭਰੀ ਹੋਈ ਗੱਲ ਹੋਊ, ਗੁਣਾਂ ਦੀ ਭਰੀ ਹੋਈ ਗੱਲ ਨਹੀਂ ਨਿਕਲਣੀ ਉਹ ਚੋਂ। ਕਿ ਔਗਣ ਨੇ ਜੋ ਭਾਂਡੇ 'ਚ ਵਸਦਾ ਉਹੀ ਨਿਕਲਣੀ ਹੈ। ਹਾਂ, ਉੱਤਮ ਦੀਅਰਾ ਜੇ ਹਿਰਦਾ ਮਨ ਨਿਰਮਲ ਹੋਊਗਾ ਤਾਂ ਉਹ ਚੋਂ ਗੱਲ ਵੀ ਨਿਰਮਲ ਨਿਕਲੂਗੀ, ਤਾਂ ਉਹ ਚੋਂ ਬਾਣੀ ਵੀ ਨਿਰਮਲ ਨਿਕਲੂਗੀ, ਤਾਂ ਉਹ ਚੋਂ ਬੋਲ ਆਵਾਜ਼ ਵੀ ਨਿਰਮਲ ਨਿਕਲੂਗੀ।
ਨਿਰਮਲ ਬਾਤੀ।
ਉੱਤਮ ਦੀਅਰਾ ਨਿਰਮਲ ਬਾਤੀ,
ਨਿਰਮਲ ਬਾਤੀ। ਤੁਹੀ ਨਿਰੰਜਨ ਕਮਲਾ ਪਾਤੀ।
ਤੂੰ ਹੀ ਨਿਰੰਜਨ ਕਮਲਾਪਤੀ। ਤੂੰ ਨਿਰੰਜਨ ਹੈ, ਤੂੰ ਤਾਂ ਮਾਇਆ ਰਹਿਤ ਦੀਂਦਾ ਨਹੀਂ ਅੱਖਾਂ ਨੂੰ। ਨਿਰੰਜਨ ਹੁੰਦਾ ਜਿਹਦੇ ਵਿੱਚ ਮਾਇਆ ਦਾ ਕੋਈ ਵੀ ਛੇਪ ਨਾ ਹੋਵੇ, ਮਾਇਆ ਦੀ ਛਾਇਆ ਵੀ ਨਾ ਹੋਵੇ ਉੱਤੇ, ਮਾਇਆ ਟੱਚ ਤਾਂ ਕੀ ਕਰੇ, ਮਾਇਆ ਦਾ ਪਰਛਾਵਾਂ ਵੀ ਨਾ ਪਵੇ ਜਿਹਦੇ ਜਿਹਦੇ ਉੱਤੇ ਮਾਇਆ ਦਾ ਪਰਛਾਵਾਂ ਵੀ ਨਹੀਂ ਪੈ ਸਕਦਾ। ਜਿਵੇਂ ਸੂਰਜ ਹੈ, ਸੂਰਜ ਦਾ ਤੇ ਉੱਤੇ ਲਾਈਟ ਪੈਂਦੀ ਹੈ। ਜਦ ਲਾਈਟ ਸੂਰਜ ਤੋਂ ਆਉਂਦੀ ਹੈ, ਧਰਤੀ ਦਾ ਪਰਛਾਵਾਂ ਇੱਧਰ ਨੂੰ ਤਾਂ ਪਊਗਾ, ਸੂਰਜ ਦੇ ਉੱਤੇ ਨਹੀਂ ਪੈਂਦਾ ਹੁੰਦਾ। ਜਿੱਧਰੋਂ ਲਾਈਟ ਆਉਂਦੀ ਹੈ ਪਰਛਾਵਾਂ ਉੱਧਰ ਨੂੰ ਨਹੀਂ ਜਾਂਦਾ, ਪਰਛਾਵਾਂ ਉਲਟੇ ਪਾਸੇ ਨੂੰ ਜਾਊਗਾ। ਜਿੱਧਰੋਂ ਲਾਈਟ ਪੈ ਰਹੀ ਹੈ ਕਿਸੇ ਚੀਜ਼ ਤੇ, ਪਰਛਾਵਾਂ ਉਲਟੇ ਪਾਸੇ ਨੂੰ ਰਹੂਗਾ। ਮਾਇਆ ਦਾ ਪਰਛਾਵਾਂ ਤੇਰੇ ਤੇ ਨਹੀਂ ਪੈ ਸਕਦਾ। ਮਾਇਆ ਤੇਰੇ ਚੋਂ ਪੈਦਾ ਹੋਈ ਹੈ, ਮਾਇਆ ਤੇਰੇ ਚੋਂ, ਲਾਈਟ ਤੇਰੇ ਚੋਂ ਪੈਦਾ ਹੋਈ ਹੈ, ਹਵਾ ਤੇਰੇ ਚੋਂ ਪੈਦਾ ਹੋਈ ਹੈ, ਆਕਾਸ਼ ਚੋਂ ਪੈਦਾ ਹੋਈ ਹੈ। ਆਕਾਸ਼ ਤੇਰਾ ਸਰੀਰ ਹੈ। ਆਕਾਸ਼ ਉੱਤੇ ਪਰਛਾਵਾਂ ਨਹੀਂ ਪੈਂਦਾ ਕਿਸੇ ਚੀਜ਼ ਦਾ ਵੀ, ਪਰਛਾਵਾਂ ਆ ਕੇ ਧਰਤੀ ਤੇ ਪੈਂਦਾ। ਆਕਾਸ਼ 'ਚ ਕਿਸੇ ਚੀਜ਼ ਦਾ ਪਰਛਾਵਾਂ ਨਹੀਂ ਪੈਂਦਾ। ਕੋਈ ਵੀ ਆ ਕੇ ਧਰਤੀ ਤੇ ਪਰਛਾਵਾਂ ਦਿਖੂਗਾ, ਆਕਾਸ਼ 'ਚ ਪਰਛਾਵਾਂ ਨਹੀਂ ਦਿਖਦਾ। ਮਾਇਆ ਨਾ, ਮਾਇਆ ਦਾ ਪਰਛਾਵਾਂ ਸਿੱਧਾ ਆ ਕੇ ਮਾਇਆ ਤੇ ਹੀ ਪਊ, ਟਿਕੂਗਾ, ਆਕਾਸ਼ 'ਚ ਨਹੀਂ ਟਿਕਦਾ ਕਿਤੇ। ਆਕਾਸ਼ ਅੱਗੇ ਬੰਦਾ ਚਲਾ ਜਾਊਗਾ। ਉੱਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾਪਤੀ।
ਤੁਸੀਂ ਨਿਰੰਜਨ ਕਮਲਾ ਪਾਤੀ,
ਪਾਤੀ ਨਹੀਂ ਲਫ਼ਜ਼ ਪਤੀ ਹੈ ਵੈਸੇ, ਪਾਤੀ ਨਹੀਂ ਹੋ ਸਕਦਾ। ਪਾਤੀ ਤਾਂ ਪੱਤੇ ਨੂੰ ਕਹਿੰਦੇ ਨੇ,
ਜਾਂ ਫਿਰ ਬਾਤੀ ਕਰਕੇ ਪਾਤੀ ਕਹਿ ਤਾ ਅੱਗੇ ਕਾਪ ਤੋੜ ਬਣਾ ਪੂਰਾ ਕਰਨ ਵਾਸਤੇ।
ਕਹਿ ਨਹੀਂ ਸਕਦੇ ਕਿ ਜਿਹੜਾ ਕਾਫੀਆ ਖਤਮ ਕਰਤਾ ਲੇਕਿਨ ਲਫ਼ਜ਼ ਨਹੀਂ ਦੂਜਾ ਲਿਆ ਸਕਦੇ, ਅਰਥ ਹੋਰ ਹੋ ਜਾਣਗੇ। ਬਹੁਤ ਜਗ੍ਹਾ ਤੁਸੀਂ ਦੇਖੋਗੇ, ਪੰਜ ਸੱਤ ਜਗ੍ਹਾ ਐਸੀਆਂ ਆਈਆਂ ਨੇ, ਦਸ ਜਗ੍ਹਾ ਗੁਰਬਾਣੀ 'ਚ, ਜਿੱਥੇ ਕਾਫੀਆ ਤਾਂ ਖਰਾਬ ਕਰਤਾ ਲੇਕਿਨ ਲਫ਼ਜ਼ ਨਹੀਂ ਦੂਆ ਹੀ ਬਦਲਿਆ, ਫਿਰ ਤਾਂ ਅਰਥ ਬਦਲ ਜਾਣਗੇ। ਜੇ ਸ਼ਬਦ ਹੋਰ ਰੱਖਤਾ ਫਿਰ ਅਰਥ ਹੋਰ ਹੋ ਜਾਣਗੇ। ਕਾਫੀਏ ਦੀ ਕੋਈ ਸਾਨੂੰ
ਸ਼ਬਦ ਨੇੜੇ ਤੇ ਭਾਵ ਨੇੜੇ ਤੇੜੇ ਰਹਿਣਾ ਚਾਹੀਦਾ।
ਭਾਵ ਦੀ ਗੱਲ ਨਹੀਂ ਇਹਦੇ ਨਾਲ। ਜੇ ਪਾਤੀ ਕਹੋਗੇ, ਪਾਤੀ ਤੋੜੇ ਮਾਲਨੀ ਪਾਤੀ ਪਾਤੀ, ਉਹ ਤਾਂ ਪੱਤਾ ਬਣ ਜੂਗਾ ਫਿਰ। ਪਾਤੀ ਸ਼ਬਦ ਆਇਆ ਹੈ ਸਾਡੇ, ਉਹ ਤਾਂ ਪੱਤਾ ਹੋ ਜੂ ਫਿਰ। ਪਾਤੀ ਨਾਲ ਪਾਤੀ ਨਹੀਂ ਕਰ ਸਕਦੇ, ਪਤੀ ਹੋਈ ਹੈ।
ਕਾਫੀ ਕਮਲ ਕਾਫੀਆ
ਇਹ ਇਹਨਾਂ ਨੇ ਮਿਸਪ੍ਰਿੰਟ, ਇਹ ਤਾਂ ਅਸੀਂ ਕਰ ਦਿੱਤਾ ਨਾ ਬਾਅਦ ਚ ਮੂਰਖਾਂ ਨੇ ਵੀ ਇੱਥੇ ਬਾਤੀ ਹੈ ਪਾਤੀ ਕਰ ਦਿਓ। ਇਹ ਨਹੀਂ ਪਤਾ ਇੱਥੇ ਅਰਥ ਦਾ ਕੀ ਫਰਕ ਪੈ ਜੂ।
ਕਾਫੀਆ ਜ਼ਰੂਰੀ ਨਹੀਂ ਹੈ।
ਨੋ ਨੋ ਨੋ, ਕਾਫੀਆ ਕੀ ਜ਼ਰੂਰੀ ਹੈ? ਕਵਿਤਾ ਸਾਡੇ ਵਾਸਤੇ ਜ਼ਰੂਰੀ ਨਹੀਂ, ਸਾਡੇ ਵਾਸਤੇ ਕੋਈ ਜ਼ਰੂਰੀ ਨਹੀਂ ਕਵਿਤਾ। ਰਾਗ ਜ਼ਰੂਰੀ ਨਹੀਂ ਹੈ, ਰੰਗ ਜ਼ਰੂਰੀ ਹੈ। ਰਾਗ ਜ਼ਰੂਰੀ ਨਹੀਂ ਸਾਡੇ ਵਾਸਤੇ। ਜੇ ਨਾਮ ਦਾ ਰੰਗ ਵਿਗੜ ਗਿਆ, ਜੇ ਰੰਗੇ ਠੀਕ ਨਹੀਂ ਚੜ੍ਹਿਆ, ਰਾਗ ਜ਼ਰੂਰੀ ਨਹੀਂ, ਰੰਗ ਜ਼ਰੂਰੀ ਹੈ। ਇਹਦਾ ਰੰਗ ਬਦਰੰਗ ਹੋ ਜਾਊਗਾ, ਰੰਗ ਫਿੱਟ ਜਾਊਗਾ ਜੇ ਅਸੀਂ ਸ਼ਬਦ ਬਦਲਤਾ। ਰਾਗ ਨਹੀਂ ਜ਼ਰੂਰੀ। ਪਤੀ ਕਹਿ ਦਾਂਗੇ ਫਿਰ ਕੀ ਫਰਕ ਪੈ ਜਾਊਗਾ?
ਨਾਲੇ ਕਮਲਾ ਪਾਤੀ ਦਾ ਅਰਥ ਨਹੀਂ ਬਣਦਾ ਫਿਰ ਕੋਈ ਕਮਲ ਪਤੀ ਦਾ ਨਹੀਂ ਬਣਦਾ।
ਹਾਂ, ਕਮਲਾ ਪਤੀ ਹੋਊਗਾ, ਕਮਲਾ ਪਾਤੀ ਕੀ ਹੋ ਗਿਆ?
ਤੂੰ ਹੀ ਨਿਰੰਜਣ ਕਮਲਾਪਤੀ।
ਕਮਲਾ।
ਹਾਂ,
ਰਾਮਾ ਭਗਤੀ ਰਾਮਾਨੰਦ ਜਾਣੈ।
ਰਾਮਾ ਭਗਤੀ, ਰਾਮਾ ਭਗਤੀ ਜਿਹੜੀ ਹੈ ਨਿਜ ਭਗਤੀ। ਰਾਮਾ ਭਗਤੀ ਹੁੰਦਾ ਨਿਜ ਭਗਤੀ। ਰਾਮਾ ਦੀ ਭਗਤੀ ਹੈ ਜਿਹੜੀ, ਯਾਨੀ ਮਨ ਦੀ ਖੋਜ ਹੈ ਜਿਹੜੀ, ਤਨ ਵਿੱਚੋਂ ਮਨ ਦੇਖਣਾ ਰਾਮਾ ਭਗਤੀ ਹੈ। ਇੱਕ ਰਾਮ ਹੈ, ਇੱਕ ਰਾਮਾ। ਜਿਹੜਾ ਰਾਮਾ ਹੈ ਉਹ ਤਾਂ ਹੈਗਾ ਮਨ, ਜਿਹੜਾ ਰਾਮ ਹੈ ਉਹ ਅੰਦਰ ਹੈ, ਉਹ ਸਾਹ ਲੈਂਦਾ। ਜਿਹੜਾ ਘਟ ਵਿੱਚ ਬੋਲਦਾ ਉਹ ਰਾਮ ਹੈ, ਜਿਹੜਾ ਜੀਭ ਨਾਲ ਬੋਲਦਾ ਉਹ ਰਾਮਾ। ਤ੍ਰਿਕੁਟੀ ਚੋਂ ਤ੍ਰਿਕੁਟੀ ਚੋਂ ਬੋਲਦਾ ਉਹ ਰਾਮਾ। ਜੋ ਦੇਖ ਕੇ ਬੋਲਦਾ, ਜਦ ਜਦ ਦੇਖ ਕੇ ਬੋਲਦਾ ਤਾਂ ਰਾਮਾ, ਜਾਂ ਬਾਹਰ ਕੋਈ ਸੁਣ ਕੇ ਬੋਲਦਾ ਤਾਂ ਰਾਮਾ, ਬਾਹਰਲੇ ਮਾਇਆ ਨਾਲ ਜੁੜ ਕੇ ਬੋਲਦਾ ਤਾਂ ਰਾਮਾ, ਝੂਠ ਨਾਲ ਜੁੜ ਕੇ ਬੋਲਦਾ ਤਾਂ ਰਾਮਾ, ਸੱਚ ਨਾਲ ਜੁੜ ਕੇ ਬੋਲਦਾ ਤਾਂ ਰਾਮ। ਉਹੀ ਉਹੀ ਆਦਮੀ ਹੈ। ਦੋ ਬੋਲੀਆਂ ਨਹੀਂ ਬੋਲ ਸਕਦਾ ਇੱਕ ਆਦਮੀ ਐਟ ਏ ਟਾਈਮ, ਇੱਕੋ ਬੋਲੀ ਬੋਲੂਗਾ। ਮਨ ਔਰ ਚਿੱਤ ਦੋ ਨਹੀਂ ਹੈਗੇ। ਕਿਸੇ ਵੇਲੇ ਅਸੀਂ ਦੋ ਕਹਿੰਦੇ ਸੀ, ਦੋ ਜ਼ਿਆਦਾ ਹੈ, ਜਦ ਤਾਂ ਮਾਇਆ ਨਾਲ ਜੁੜਿਆ ਹੋਇਆ ਹੋਰ ਹੈ, ਜਦ ਸੱਚ ਨਾਲ ਜੁੜਿਆ ਹੋਇਆ ਹੋਰ ਹੈ। ਉਹੀ ਉਹਦਾ ਰੂਪ ਬਦਲਦਾ। ਜਾਂ ਝੂਠ ਨਾਲ ਜੁੜ ਕੇ ਬੋਲਦਾ, ਵਿਕਾਰਾਂ ਨਾਲ ਜੁੜ ਕੇ ਬੋਲਦਾ, ਔਗਣਾਂ ਨਾਲ ਜੁੜ ਕੇ ਬੋਲਦਾ, ਫਿਰ ਉਹਦਾ ਬੋਲੀ ਬਦਲ ਜਾਂਦੀ ਹੈ ਹੋਰ, ਉਹਦਾ ਮਨ ਬਦਲ ਜਾਂਦਾ, ਉਹਦੀ ਬੁੱਧ ਬਦਲ ਜਾਂਦੀ ਹੈ, ਉਹ ਆਪ ਵੀ ਬਦਲ ਜਾਂਦਾ। ਉੱਥੇ ਔਗਣ ਆ ਜਾਂਦੇ ਨੇ, ਔਗਣਾਂ ਦੇ ਧੜੇ 'ਚ ਖੜ੍ਹ ਕੇ ਬੋਲਦਾ, ਨਾਮ ਦਾ ਵਿਰੋਧ ਕਰਦਾ। ਜਾਂ ਨਾਮ ਦੇ ਧੜੇ 'ਚ ਖੜ੍ਹ ਕੇ ਬੋਲਦਾ, ਫਿਰ ਔਗਣਾਂ ਦਾ ਵਿਰੋਧ ਕਰਦਾ। ਧੜਾ ਬਦਲਦਾ ਹੈ, ਦੋ ਧੜੇ ਨੇ ਇੱਥੇ। ਉਹੀ ਆਦਮੀ ਧੜੇ ਦੇ ਨਾਲ ਸੱਚ ਵਾਲੇ ਧੜੇ 'ਚ ਬੋਲਦਾ ਜਾਂ ਝੂਠ ਵਾਲੇ ਧੜੇ 'ਚ ਬੋਲਦਾ। ਜੇ ਸੱਚ ਵਾਲੇ ਧੜੇ 'ਚ ਬੋਲਦਾ ਫਿਰ ਚਿੱਤ ਹੈ। ਚਿੱਤ ਦਾ ਮਤਲਬ ਹੈ ਹਾਰ ਮੰਨੀ ਹੋਈ ਹੈ। ਚਿੱਤ ਉਹ ਹੈ ਲੜ ਨਹੀਂ ਰਿਹਾ, ਹਥਿਆਰ ਸੁੱਟੇ ਹੋਏ ਨੇ ਉਹਦੇ, ਸੱਚ ਦੇ ਅੱਗੇ ਸਰੈਂਡਰ ਹੋਇਆ ਹੋਇਆ। ਜਿਵੇਂ ਭਲਵਾਨ ਹਾਰ ਮੰਨ ਲੈਂਦਾ, ਚਿੱਤ ਹੋ ਜਾਂਦਾ, ਐਂ ਚਿੱਤ ਹੋਇਆ ਹੋਇਆ। ਹਾਂ,
ਰਾਮਾ ਭਗਤੀ ਰਾਮਾਨੰਦ ਜਾਣੈ।
ਰਾਮਾ ਭਗਤੀ ਰਾਮਾਨੰਦ ਜਾਣਾ। ਰਾਮਾ ਭਗਤੀ ਹੈ ਜਿਹੜੀ,
ਰਾਮਾਨੰਦ ਜਾਣੈ।
ਉਹ ਰਾਮਾਨੰਦ ਜਾਣਦਾ। ਜੇ ਰਾਮਾਨੰਦ ਹੈ, ਜੇ ਰਾਮਾਨੰਦ ਹੈ ਤਾਂ ਜਾਣਦਾ ਰਾਮਾ ਭਗਤੀ। ਨੰਦ ਹੁੰਦਾ ਇੱਕ ਤਾਂ ਹੁੰਦਾ ਬਾਪ, ਇੱਕ ਹੁੰਦਾ ਪੁੱਤ। ਨੰਦ ਪੁੱਤ ਨੂੰ ਕਹਿੰਦੇ ਨੇ।
ਨਾ ਨੰਦ, ਨੰਦ ਕੋ ਨੰਦਨ, ਹਾਂ ਨੰਦ ਬਾਪ ਨੂੰ ਕਹਿੰਦੇ ਨੇ, ਨੰਦ ਬਾਪ ਨੰਦਨ ਪੁੱਤ ਹੁੰਦਾ। ਰਾਮਾ ਭਗਤੀ ਰਾਮਾਨੰਦ ਜਾਣੈ, ਜਿਹੜਾ ਰਾਮਾ ਦਾ ਬਾਪ ਹੈ ਰਾਮ ਹੈ, ਰਾਮਾ ਭਗਤੀ ਉਹ ਜਾਣਦਾ, ਉਹ ਦੱਸੂਗਾ ਭਗਤੀ ਕੀ ਕਰਨੀ ਹੈ। ਸਤਿਗੁਰ ਦੱਸੂਗਾ ਭਗਤੀ ਕੀ ਕਰਨੀ ਹੈ ਸਿੱਖ ਨੂੰ। ਸਿੱਖ ਰਾਮਾ ਹੈ, ਸਤਿਗੁਰ ਰਾਮ ਹੈ। ਤੈਂ ਭਗਤੀ ਕੀ ਕਰਨੀ ਹੈ ਟੀਚਰ ਦੱਸੂਗਾ, ਕੀ ਪੜ੍ਹਨਾ ਹੈ ਟੀਚਰ ਦੱਸੂਗਾ, ਤੇ ਟੀਚਰ ਦੱਸੂਗਾ ਕੀ ਪੜ੍ਹਨਾ ਕਿਵੇਂ ਪੜ੍ਹਨਾ
ਰਾਮਾਨੰਦਨ ਵਾਸਤੇ ਆ ਰਿਹਾ ਲਫ਼ਜ਼, ਰਾਮਾ ਲਫ਼ਜ਼ ਨੰਦਨ ਵਾਸਤੇ ਆਇਆ, ਨੰਦ ਕੋ ਨੰਦਨ।
ਹੈਂ। ਹਾਂ, ਰਾਮਾਨੰਦਨ ਵਾਸਤੇ ਹੈ, ਉਹ ਨੰਦ ਹੈ।
ਰਾਮਾ ਭਗਤੀ ਰਾਮਾਨੰਦ ਜਾਣੈ
ਹਾਂ, ਨੰਦਨ ਵਾਸਤੇ ਰਾਮਾ, ਨੰਦ ਹੈਗਾ ਉਹਦਾ ਬਾਪ। ਰਾਮਾ ਭਗਤੀ ਰਾਮਾ ਨਹੀਂ ਜਾਣ ਸਕਦਾ। ਅਸਲ 'ਚ ਲੋਕ ਮਨਮਤ ਹੈ ਜਿਹੜੀ, ਮਨਮੁਖਾਂ ਦੀ ਭਗਤੀ ਖੰਡਨ ਹੋ ਰਹੀ ਹੈ। ਜਿੰਨੀਆਂ ਮਨਮੱਤਾਂ ਨੇ ਬਣਾਈਆਂ ਲੋਕਾਂ ਨੇ ਆਪਣੇ ਲੈਵਲ ਤੇ ਆਪਣੀ ਬੁੱਧੀ ਨਾਲ, ਉਹ ਕੰਡੈਮ ਕੀਤੀਆਂ ਨੇ ਇੱਥੇ। ਰਾਮਾ ਭਗਤੀ ਦਾ ਰਾਮਾਨੰਦ ਜਾਣਦਾ ਸੀ। ਹੁਣ ਰਾਮਾਨੰਦ ਜਿਹੜਾ ਕਬੀਰ ਦਾ ਗੁਰੂ ਹੈ ਉਹ ਨਹੀਂ ਹੈ। ਰਾਮਾਨੰਦ ਭਾਵੇਂ ਉਹ ਹੈ ਬਾਅਦ ਦੇ ਵਿੱਚ, ਰਾਮਾ ਭਗਤੀ ਰਾਮਾਨੰਦ ਜਾਣਦਾ, ਰਾਮਾਨੰਦ ਰਾਮਾ ਭਗਤੀ ਜਾਣਦਾ। ਪੂਰਨ ਪਰਮਾਨੰਦ
ਬਖਾਨੈ
ਪਰ ਪਿੱਛੇ ਵਿਖਿਆਨ ਕਿਹਦਾ ਕੀਤਾ ਹੋਇਆ? ਪੂਰਨ ਪਰਮਾਨੰਦ ਦਾ ਵਿਖਿਆਨ ਕਰਦਾ ਉਹ। ਪੂਰਨ ਪਰਮਾਨੰਦ ਕੀ ਹੁੰਦਾ ਹੈ? ਉਹ ਜਿਹੜੀ ਭਗਤੀ ਦੱਸ ਰਿਹਾ। ਹੁਣ ਭਗਤੀ ਕੀ ਹੈ? ਭਗਤੀ ਕੁਝ ਵਿਖਿਆਨ ਕਰਨ ਦਾ ਨਾਮ ਭਗਤੀ ਹੈ। ਹੁਣ ਇੱਥੇ ਹੈ
ਬਖਾਨੈ,
ਭਗਤੀ ਕੀ ਹੈ?
ਪਹਿਲਾਂ ਜਾਣੈ ਫਿਰ ਬਖਾਨੈ। ਰਾਮਾਨੰਦ ਜਾਣੈ।
ਭਗਤੀ ਹੈ ਕੁਝ ਵਿਖਿਆਨ ਕਰਨਾ ਕਿਸੇ ਚੀਜ਼ ਦਾ। ਪੂਰਨ ਪਰਮਾਨੰਦ ਦੀ ਪ੍ਰਾਪਤੀ ਕਿਵੇਂ ਹੋਊਗੀ? ਉਹ ਜਿਹੜਾ ਰਾਮਾਨੰਦ ਹੈ ਉਹ ਉਹਦਾ ਵਿਖਿਆਨ ਕਰਦਾ। ਭਗਤੀ ਚੋਂ ਪੂਰਨ ਪਰਮਾਨੰਦ ਦੀ ਪ੍ਰਾਪਤੀ ਚਾਹੀਦੀ ਹੈ। ਜੇ ਪੂਰਨ ਪਰਮਾਨੰਦ ਦੀ ਪ੍ਰਾਪਤੀ ਨਹੀਂ ਹੈ, ਭਗਤੀ ਨਹੀਂ ਹੈ। ਜੇ ਪਰਮ ਆਨੰਦ ਦੀ ਪ੍ਰਾਪਤੀ ਨਹੀਂ ਹੈ ਤਾਂ ਭਗਤੀ ਨਹੀਂ ਹੈ। ਆਨੰਦ ਦੀ ਪ੍ਰਾਪਤੀ ਤਾਂ ਪਹਿਲੀ ਸਟੇਜ ਹੈ। ਆਨੰਦ ਦੀ ਪ੍ਰਾਪਤੀ ਵੀ ਨਹੀਂ ਲੋਕਾਂ ਨੂੰ ਤਾਂ ਹੈਗੀ। ਜੇ ਚਿੰਤਾ ਮਿਟ ਜਾਵੇ ਥੋੜੀ ਬਹੁਤ, ਚਿੰਤਾ ਵੀ ਮਿਟ ਜਾਵੇ, ਚਲੋ ਥੋੜੀ ਬਹੁਤ ਨਹੀਂ, ਥੋੜੀ ਦੇਰ ਵਾਸਤੇ ਚਾਹੇ ਮਿਟ ਜਾਵੇ ਚਿੰਤਾ, ਤਾਂ ਉਹ ਅਸੀਂ ਉਹਨੂੰ ਰਿਲੀਫ ਸਮਝਦੇ ਹਾਂ ਕੁਛ, ਜਿਵੇਂ ਯੋਗਾ ਵਾਲੇ ਕਰਦੇ ਨੇ ਭਗਤੀ, ਥੋੜ੍ਹੀ ਦੇਰ ਵਾਸਤੇ ਭੁੱਲ ਜਾਣਾ। ਪਰ ਜੇ ਕਾਫੀ ਦੇਰ ਵਾਸਤੇ ਚਿੰਤਾ ਭੁੱਲ ਜਾਵੇ ਜਾਂ ਬਹੁਤ ਚਿੰਤਾ ਘੱਟ ਜਾਵੇ, ਥੋੜ੍ਹੀ ਜਿਹੀ ਰਹਿ ਜਾਵੇ, ਯੋਗਾ ਵਾਲਿਆਂ ਦੀ ਚਿੰਤਾ ਉਨੀ ਹੋ ਜਾਂਦੀ ਹੈ ਜਦ ਤੇ ਛੱਡ ਦਿੰਦੇ ਨੇ, ਥੋੜ੍ਹੀ ਹਲਕੀ ਜਿਹੀ ਭੁੱਲਦੀ ਹੈ, ਸਾਰੀ ਨਹੀਂ ਭੁੱਲਦੀ ਹੈ ਯੋਗਾ ਵਾਲਿਆਂ ਨੂੰ, ਜੋ ਮਰਜ਼ੀ ਕਹੀ ਜਾਣ। ਉਹਨਾਂ ਨੂੰ ਇੰਨੀ ਉਹ ਲੱਗਦੀ ਹੈ ਕੋਈ ਕਦੇ ਭੁੱਲੀ ਹੋ ਨਹੀਂ ਨਾ ਵਿਸਰੀ ਹੋ ਨਹੀਂ। ਉਹਨਾਂ ਦਾ ਤਾਂ ਇੱਕ ਸੌ ਅੱਠ ਇੱਕ ਸੌ ਨੌ ਤੇ ਥੱਲੇ ਬੁਖਾਰ ਕਦੇ ਹੋਇਆ ਹੀ ਨਹੀਂ। ਹੁਣ ਜੇ ਇੱਕ ਸੌ ਅੱਠ ਸੱਤ ਤੇ ਵੀ ਆ ਜਾ, ਉਹਨਾਂ ਨੂੰ ਰਿਲੀਫ ਹੋ ਜਾਂਦੀ ਹੈ। ਪੰਜ ਤੇ ਵੀ ਆ ਜਾਏ ਤਾਂ ਉਹ ਜ਼ਿਆਦਾ ਰਿਲੀਫ ਹੋ ਜਾਂਦੀ ਹੈ। ਪੰਜ ਤੋਂ ਨਹੀਂ ਘਟਦਾ ਹੈ ਬੁਖਾਰ ਉਹਨਾਂ ਦਾ, ਯੋਗਾ ਵਾਲਿਆਂ ਦਾ ਘਟੇ ਨਹੀਂ ਸਕਦਾ ਪੰਜ ਤੋਂ, ਉਹ ਓਨਾ ਹੀ ਰਿਲੀਫ ਲੱਗਦਾ। ਜਿਹੜੇ ਸਰੀਰ ਦਾ ਯੋਗਾ ਕਰਦੇ ਨੇ, ਜਿਹੜੇ ਮਾਨਸਿਕ ਯੋਗਾ ਕਰਦੇ ਨੇ, ਸੂਖਸ਼ਮ ਯੋਗਾ ਕਰਦੇ ਨੇ, ਉਹਨਾਂ ਦੀ ਭਗਤੀ ਘਟਦੀ ਹੈ, ਉਹਨਾਂ ਨੂੰ ਪਰਮਾਨੰਦ ਦੀ ਅਵਸਥਾ ਮਿਲਦੀ ਹੈ, ਦੂਜਿਆਂ ਨੂੰ ਨਹੀਂ ਮਿਲਦੀ। ਦੂਜਿਆਂ ਨੂੰ ਤਾਂ ਬਸ ਉਹ ਸਪਰਿੰਗ ਹੈ ਦੱਬਿਆ ਹੋਇਆ, ਛੱਡਤਾ ਬੋਝ ਹਟਾਇਆ ਉੱਡਾ ਹੀ ਫਿਰ ਚਲਾ ਗਿਆ ਉੱਥੇ ਹੀ ਆ। ਉਹ ਤਾਂ ਮਨ ਸਪਰਿੰਗ ਵਾਂਗੂ ਦੱਬਿਆ ਹੋਇਆ, ਥੋੜ੍ਹੀ ਦੇਰ ਵਾਸਤੇ ਭੁੱਲਿਆ ਹੋਇਆ, ਜਿਵੇਂ ਸੌਂ ਕੇ ਭੁੱਲ ਜਾਂਦੇ ਹਾਂ। ਧਿਆਨ ਦੂਏ ਪਾਸੇ ਹੈ, ਸਿਰਫ ਧਿਆਨ ਦੂਏ ਪਾਸੇ ਹੈ। ਉਹਦਾ ਧਿਆਨ ਪੜ੍ਹਦਿਆਂ ਦਾ ਵੀ ਹੋ ਜਾਂਦਾ, ਕੋਈ ਗੱਲ ਸੁਣਦਿਆਂ ਦਾ ਵੀ ਹੋ ਜਾਂਦਾ, ਕੋਈ ਪਿਕਚਰ ਦੇਖਦਿਆਂ ਦਾ ਵੀ ਹੋ ਜਾਂਦਾ। ਉਹਦਾ ਧਿਆਨ ਇੱਧਰ ਉੱਧਰ ਹੁੰਦਾ ਰਹਿੰਦਾ ਹੀ ਹੈ। ਇਕੱਲਾ ਹੁੰਦਾ ਚਿੰਤਾ ਵੱਧ ਜਾਂਦੀ ਹੈ। ਉਹ ਕਹਿੰਦਾ ਲੈ ਤੂੰ ਆ ਬੈਠਾ, ਮੇਰੀ ਚਿੰਤਾ ਹੀ ਦੂਰ ਹੋ ਗਈ। ਉਹ ਯੋਗਾ ਹੀ ਆ, ਉਹ ਦੂਏ ਨਾਲ ਜੁੜ ਗਿਆ ਨਾ ਗੱਲਬਾਤ। ਯੋਗਾ ਕਿਸੇ ਨਾਲ ਜੁੜ ਕੇ ਗੱਲਬਾਤ ਕਰਨ ਲੱਗ ਗਿਆ, ਉਹ ਵੀ ਯੋਗਾ ਹੀ ਹੈ। ਦੂਆ ਮਿਲ ਗਿਆ ਕੋਈ ਜੁੜਨ ਵਾਲਾ, ਉਹ ਧਿਆਨ ਉੱਥੋਂ ਹਟ ਕੇ ਦੂਏ ਪਾਸੇ ਲੱਗ ਗਿਆ, ਉਹ ਯੋਗਾ ਹੀ ਆ ਉਹ ਵੀ। ਦੂਏ ਨਾਲ ਗੱਲਬਾਤ, ਕੋਈ ਗੱਲਬਾਤ ਕਰਨ ਵਾਲਾ ਮਿਲ ਗਿਆ, ਉਹ ਵੀ ਯੋਗਾ ਹੀ ਹੈ। ਉਹ ਕੀ ਹੈ? ਇਹ ਬਾਕੀ ਤਾਂ ਪਖੰਡਵਾਦ ਹੀ ਹੈ ਇਹਨਾਂ ਦਾ, ਕੁਛ ਨਹੀਂ ਰੱਖਿਆ ਇਹਦੇ ਵਿੱਚ। ਹਾਂ, ਲੋਕਾਂ ਨੂੰ ਪਹਿਲੀ ਸਟੇਜ ਵਾਲੇ ਲੋਕਾਂ ਨੂੰ ਭਰਮ 'ਚ ਪਾਇਆ ਹੋਇਆ ਵਾਲੀ ਗੱਲ ਹੈ। ਐਕਸਰ ਹਾਂ, ਸਰੀਰਕ ਜਿਹੜੀ ਤੰਦਰੁਸਤੀ ਹੈ, ਕਈ ਸਰੀਰ ਦੀਆਂ ਬਿਮਾਰੀਆਂ ਨੇ ਐਕਸਰਸਾਈਜ਼ ਨਾਲ ਦੂਰ ਹੋ ਜਾਂਦੀਆਂ ਨੇ, ਇਹ ਗੱਲ ਠੀਕ ਹੈ। ਸਰੀਰ ਦਾ ਯੋਗਾ ਸਰੀਰ ਦੀਆਂ ਬਿਮਾਰੀਆਂ ਨੂੰ ਘਟਾਊਗਾ ਜਾਂ ਹਟਾਊਗਾ, ਮਾਨਸਿਕ ਯੋਗਾ ਮਾਨਸਿਕ ਬਿਮਾਰੀਆਂ ਨੂੰ ਹਟਾਊਗਾ ਜਾਂ ਘਟਾਊਗਾ। ਉਹ ਤਾਂ ਮਾਨਸਿਕ ਯੋਗੇ ਦੀ ਗੱਲ ਹੈ, ਸੂਖਸ਼ਮ ਯੋਗੇ ਦੀ ਗੱਲ ਹੈ। ਗੁਰਮਤਿ ਸੂਖਸ਼ਮ ਯੋਗਾ ਹੈ, ਉਹਨਾਂ ਦਾ ਸਰੀਰਕ ਯੋਗਾ। ਸਰੀਰਕ ਯੋਗਾ ਦੇ ਵਿੱਚ ਮਾਇਆ, ਤਾਂ ਹੀ ਪੈਸੇ ਪੂਸੇ ਲੈਂਦੇ ਨੇ ਵਿੱਚ, ਦਵਾਈਆਂ ਨੇ ਉਹ ਵੀ ਪੈਸਾ, ਉੱਥੇ ਤਾਂ ਸਭ ਪੈਸੇ ਦੀ ਖੇਡ ਹੈ। ਉਹ ਗੱਲ ਹੋਰ ਹੈ, ਉਹ ਮਾਇਆ ਦੀ ਗੱਲ ਹੈ, ਮਾਇਆ ਧਾਰੀਆਂ ਦੀ ਗੱਲ ਹੈ। ਹਾਂਜੀ। ਰਾਮ ਭਗਤ ਰਾਮਾਨੰਦ ਜਾਣੈ, ਜਿਹੜਾ ਜਾਣਦਾ ਉਹ ਬਖਿਆਂਦਾ।
ਪੂਰਨ
ਜਿਹਨੇ ਜਾਣੀ ਹੈ ਉਹਨੇ ਬਖਾਨੀ ਹੈ, ਜਿਹਨੇ ਜਾਣੀ ਨਹੀਂ ਉਹਨੇ ਬਖਾਨੀ ਨਹੀਂ।
ਜੇ ਕੁਝ ਜਾਣਿਆ ਹੁੰਦਾ ਯੋਗਾ ਵਾਲਿਆਂ ਨੇ, ਸ਼ਿਵਜੀ ਨੇ, ਤਾਂ ਗ੍ਰੰਥ ਲਿਖੇ ਹੁੰਦੇ। ਜੇ ਕੋਈ ਸ਼ਬਦ ਗੁਰੂ ਵਾਲੇ ਜਿਹੜੇ ਜਿਹੜੇ ਸ਼ਬਦ ਦੀ ਉਹ ਕਰਦੇ ਨੇ, ਧਿਆਨ ਲਾਉਂਦੇ ਨੇ, ਸ਼ਬਦ ਦੀ ਸੁਣਦੇ ਨੇ, ਉਹਦੇ ਬਾਰੇ ਗਿਆਨ ਦਿੰਦੇ। ਜੇ ਕੁਝ ਸ਼ਬਦ ਉਹਦੇ 'ਚ ਹੁੰਦਾ ਗਿਆਨ, ਜੇ ਉਹ ਸ਼ਬਦ ਸਹੀ ਹੁੰਦਾ ਤਾਂ ਜੋ ਗਿਆਨ ਮਿਲਦਾ ਕੁਛ। ਗਿਆਨ ਤਾਂ ਗਿਆਨ ਜਿਹੜਾ ਉਹਨਾਂ ਨੂੰ ਮਿਲਿਆ ਉਹ ਕੀ ਹੈ? ਉਹ ਸਰੀਰ ਦੀਆਂ ਬਿਮਾਰੀਆਂ ਦਾ ਗਿਆਨ। ਜੋ ਕੁਛ ਉਹਨਾਂ ਨੇ ਲਿਖਿਆ ਸਰੀਰ ਦੀਆਂ ਬਿਮਾਰੀਆਂ ਦਾ ਗਿਆਨ, ਇਹਦਾ ਮਤਲਬ ਸਰੀਰ ਤੋਂ ਹੀ ਉਹ ਸ਼ਬਦ, ਜਿਹੜੇ ਸਰੀਰ ਦੇ ਵਿੱਚ ਸ਼ਬਦ ਨੇ, ਸਰੀਰ 'ਚ ਜੋ ਵੀ ਪ੍ਰਕਿਰਿਆ ਚੱਲਦੀ ਹੈ, ਖਾਣਾ ਹਜਮ ਹੁੰਦਾ ਹੈ, ਸਰੀਰ 'ਚ ਬਹੁਤ ਕਿਸਮ ਦੀਆਂ ਆਵਾਜ਼ਾਂ ਆਉਂਦੀਆਂ ਨੇ, ਖੂਨ ਦਿਲ ਧੜਕਦਾ ਉਹਦੀ ਵੀ ਆਵਾਜ਼ ਹੈ, ਫੇਫੜਾ ਸਾਹ ਲੈਂਦਾ ਉਹਦੀ ਵੀ ਆਵਾਜ਼ ਹੈ, ਡਾਕਟਰ ਵੀ ਦੇਖਦੇ ਨੇ ਸਰੀਰ ਦੇ ਵਿੱਚ ਲਾ ਕੇ ਸਟੈਥੋਸਕੋਪ ਬਿਮਾਰੀ ਦੇ ਟਾਈਮ 'ਤੇ, ਉਹਨਾਂ ਨੂੰ ਵੀ ਆਵਾਜ਼ ਆਉਂਦੀ ਹੈ। ਬਸ ਉਹੀ ਆਵਾਜ਼ ਜੋਗੀ ਸੁਣਦੇ ਨੇ ਅੰਤਰ ਧਿਆਨ ਹੋ ਕੇ ਸਰੀਰ ਦੀ, ਹੋਰ ਕੁਝ ਨਹੀਂ ਹੁੰਦਾ। ਸਰੀਰ ਦੀਆਂ ਬਿਮਾਰੀਆਂ ਦੱਸਦੇ ਨੇ ਉਹ ਸਰੀਰਕ ਯੋਗਾ ਹੀ ਹੈ, ਉਹੀ ਯੋਗਾ ਇਹਨਾਂ ਨੇ ਬਣਾਇਆ ਹੋਇਆ ਯੋਗੀਆਂ ਨੇ। ਜੋ ਤ੍ਰਿਕੁਟੀ ਵਿੱਚ ਉਹੀ ਯੋਗਾ ਹੋਊਗਾ। ਜਿਹੜੇ ਤ੍ਰਿਕੁਟੀ ਧਿਆਨ ਵਾਲੇ ਨੇ ਉਹ ਯੋਗਾ ਮਾਇਆ ਦਾ ਹੀ ਹੋਊ। ਤ੍ਰਿਕੁਟੀ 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 ਹੁੰਦੀ ਹੈ ਮਾਇਆ। ਤ੍ਰਿਕੁਟੀ ਦਾ ਸਥਾਨ ਹੈ, ਜਦੋਂ ਬੱਚਾ ਤ੍ਰਿਕੁਟੀ ਚ ਆਉਂਦਾ ਹੈ ਜਨਮ ਤੋਂ ਬਾਅਦ ਮਾਇਆ ਨਾਲ ਜੁੜਦਾ। ਜਿੰਨਾ ਚਿਰ ਗਰਭ 'ਚ ਤ੍ਰਿਕੁਟੀ 'ਚ ਆਇਆ ਨਹੀਂ, ਮਾਇਆ ਨਾਲ ਜੁੜਿਆ ਨਹੀਂ। ਜਦੋਂ ਤ੍ਰਿਕੁਟੀ 'ਚ ਆਊਗਾ ਉਦੋਂ ਸਰੀਰ ਦੀ ਭੁੱਖ ਪਿਆਸ, ਸਰੀਰ ਦਾ ਦੁੱਖ ਦਰਦ, ਸਰੀਰ ਦੀ ਗਰਮੀ ਸਰਦੀ ਮਹਿਸੂਸ ਕਰੂਗਾ। ਬੇਹੋਸ਼ੀ ਦੀ ਹਾਲਤ ਵਿੱਚ ਤ੍ਰਿਕੁਟੀ 'ਚ ਹੁੰਦਾ ਨਹੀਂ, ਸਰੀਰ ਦੀ ਭੁੱਖ ਪਿਆਸ, ਸਰੀਰ ਦਾ ਦੁੱਖ ਦਰਦ ਕੋਈ ਮਹਿਸੂਸ ਨਹੀਂ ਹੈ। ਤ੍ਰਿਕੁਟੀ ਸਰੀਰ ਮਾਇਆ ਨਾਲ ਜੋੜਦੀ ਹੈ, ਮਾਇਆ ਸੰਸਾਰ, ਸਰੀਰ ਸੰਸਾਰ ਨਾਲ ਜੋੜਦਾ। ਉਹ ਯੋਗਾ ਮਾਇਆ ਦਾ। ਉਹਨਾਂ ਨੇ ਮਾਇਆ ਦਾ ਵਿਖਿਆਨ ਕੀਤਾ, ਸਰੀਰ ਦੀਆਂ ਬਿਮਾਰੀਆਂ ਦਾ ਵਿਖਿਆਨ ਕੀਤਾ, ਬਿਮਾਰੀਆਂ ਬੁੱਝੀਆਂ ਨੇ, ਉਹਦੀਆਂ ਦਵਾਈਆਂ ਬੁੱਝੀਆਂ ਨੇ। ਜਿਹੜਾ ਆਹ ਯੋਗਾ ਗੁਰਮਤਿ ਵਾਲਾ, ਇਹ ਹੈ ਸੂਖਸ਼ਮ ਯੋਗਾ। ਮਨ ਚਿੱਤ ਦੀਆਂ ਗੱਲਾਂ, ਬੁੱਧੀ ਦੀਆਂ ਗੱਲਾਂ, ਸੁਰਤ ਦੀਆਂ ਗੱਲਾਂ, ਸ਼ਬਦ ਦੀਆਂ ਗੱਲਾਂ, ਬਿਨਾਂ ਕੰਨਾਂ ਦੇ ਸੁਣਨ ਵਾਲੇ ਸ਼ਬਦ ਦੀਆਂ ਗੱਲਾਂ, ਇਹ ਜਿਹੜੀਆਂ ਗੱਲਾਂ ਨੇ ਇਹ ਹੈ ਨਿਰਾਕਾਰੀ ਯੋਗਾ। ਇਹ ਮਨ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ, ਜਿਹੜੇ ਮਾਨਸਿਕ ਰੋਗ ਨੇ ਉਹਨਾਂ ਦੀ ਇਲਾਜ ਕਰਦਾ। ਮਾਨਸਿਕ ਰੋਗ ਨਾਲ ਸਰੀਰ ਦੇ ਰੋਗ ਵੱਧਦੇ ਨੇ, ਜਿਵੇਂ ਚਿੰਤਾ। ਚਿੰਤਾ ਕਿੱਥੋਂ ਵੱਧਦੀ ਹੈ? ਚਿੰਤਾ ਤਾਂ ਮਾਨਸਿਕ ਬਿਮਾਰੀ ਹੈ। ਚਿੰਤਾ ਨਾਲ ਕੀ ਕੀ ਨਹੀਂ ਵੱਧਦਾ? ਸ਼ੂਗਰ ਹੋ ਜਾਂਦੀ ਹੈ, ਚਿੰਤਾ ਨਾਲ ਚਿੰਤਾ ਨਾਲ ਗਾਹਾਂ ਸੁੱਖ ਜਿਹੜੀਆਂ ਬਹੁਤੀਆਂ ਅਮੀਰ ਵਾਲੀਆਂ ਅਮੀਰਾਂ ਵਾਲੀਆਂ ਬਿਮਾਰੀਆਂ ਨੇ, ਜ਼ਿਆਦਾ ਅਮੀਰਾਂ ਵਾਲੀਆਂ, ਗੁਰਦੇ ਖਰਾਬ ਹੋ ਗਏ, ਹਾਰਟ ਅਟੈਕ ਹੋ ਗਿਆ, ਬਹੁਤੇ ਪੈਸਿਆਂ ਵਾਲੀਆਂ ਬਿਮਾਰੀਆਂ ਨੇ, ਉਹ ਉਹ ਚਿੰਤਾ ਨਾਲ ਲੱਗਦੀਆਂ ਨੇ। ਕਿਉਂ? ਉਹਨਾਂ ਕੋਲ ਪੈਸਾ ਬਹੁਤ ਹੈ, ਖਰਚ ਕਿੱਥੇ ਕਰਨ ਵਿਚਾਰੇ। ਉਹਨਾਂ ਨੂੰ ਮਹਿੰਗੀਆਂ ਬਿਮਾਰੀਆਂ ਦਿੱਤੀਆਂ ਪਰਮੇਸ਼ਰ ਨੇ, ਉਹਨਾਂ ਕੋਲ ਪੈਸਾ ਹੈਗਾ। ਤੁਹਾਡੇ ਕੋਲ ਪੈਸਾ ਬਹੁਤ ਹੈ, ਤੁਸੀਂ ਮਹਿੰਗੀਆਂ ਬਿਮਾਰੀਆਂ ਲੈ ਲਓ, ਮਹਿੰਗੀ ਦਵਾਈ ਉਹਨਾਂ ਨੂੰ ਦੇ ਦਿੱਤੀ। ਬੜੇ ਬੜੇ ਜੇ ਦੀਸਣ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਚਿੰਤਾ ਰੋਗ ਦੇ ਦਿੱਤਾ ਉਹਨਾਂ ਨੂੰ, ਮਿਲਣਾ ਹੀ ਹੈ।
ਬ੍ਰੇਨ ਹੈਮਰੇਜ ਉਹ ਵੀ ਇਹਦੇ ਨਾਲ।
ਹਾਂ ਹਾਂ, ਸਭ ਕੁਝ ਉਹਦੇ ਨਾਲ ਹੁੰਦਾ। ਬ੍ਰੇਨ ਦੀ ਨਾਲੀ ਫਟ ਗਈ ਚਿੰਤਾ ਰੋਗ ਨਾਲ। ਇਹ ਮਾਨਸਿਕ ਬਿਮਾਰੀਆਂ ਨੇ ਅਸਲ 'ਚ। ਤਾਂ ਹੀ ਉਹ ਕਹਿੰਦੇ ਨੇ ਵੀ ਇਹ ਜਿਹੜਾ ਹੈ ਡਿਪਰੈਸ਼ਨ ਧਰਮ ਨਾਲ ਕੰਟਰੋਲ ਹੋਊਗਾ, ਹਾਰਟ ਅਟੈਕ ਧਰਮ ਨਾਲ ਕੰਟਰੋਲ ਹੋਊਗਾ। ਗੱਲ ਠੀਕ ਕਹਿੰਦੇ ਨੇ ਉਹ। ਔਰ ਜਿਹੜੇ ਸੰਤ ਵੀ ਹਾਰਟ ਅਟੈਕ ਨਾਲ ਮਰਦੇ ਨੇ, ਉਹ ਸੰਤ ਸੀ, ਠੱਗ ਸੀ ਉਹ ਸਾਰੇ। ਇਹ ਤੇ ਸੰਤਾਂ ਨੂੰ ਹੋਇਆ ਹੋਇਆ ਇਹ ਹਾਰਟ ਅਟੈਕ ਹੁੰਦਾ, ਬਿਮਾਰੀਆਂ ਨੇ। ਉਹ ਸੰਤ ਕੌਣ ਨੇ ਫਿਰ? ਉਹ ਸੰਤ ਤਾਂ ਡਾਕਟਰ ਵੀ ਬੁੱਝ ਲੈਣਗੇ ਕੌਣ ਨੇ।